ਤਾਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਖਨਨ ਤੇ ਮਾਫੀਆ ਰਾਜ ਤੇ ਵੱਡਾ ਪ੍ਰਹਾਰ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੁਰਾਣੇ ਭ੍ਰਿਸ਼ਟ ਮਾਈਨਿੰਗ ਸਿਸਟਮ ਨੂੰ ਖਤਮ ਕਰਕੇ ਪਾਰਦਰਸ਼ੀ ਆਨਲਾਈਨ ਨਿਲਾਮੀ ਲਾਗੂ ਕੀਤੀ ਹੈ। ਤਾਂ ਨਵੀਂ ਵਿਵਸਥਾ ਦੇ ਨਾਲ ਗੈਰ ਕਾਨੂੰਨੀ ਖਨਨ ਦੇ ਉੱਤੇ ਰੋਕ ਲੱਗੇਗੀ, ਸਰਕਾਰ ਨੂੰ ਸਿੱਧਾ ਰਾਜਸਵ ਮਿਲੇਗਾ ਤੇ ਖਣਿਜ ਸਰੋਤਾਂ ਦਾ ਇਸਤੇਮਾਲ ਹੁਣ ਮਾਫੀਆ ਨਹੀਂ ਲੋਕਾਂ ਦੇ ਹਿੱਤ ਦੇ ਵਿੱਚ ਹੋਵੇਗਾ। ਤਾਂ ਆਨਲਾਈਨ ਨਿਲਾਮੀ ਦੇ ਨਾਲ ਮਾਫੀਆ ਰਾਜ ਦਾ ਅੰਤ ਹੋਵੇਗਾ। ਆਪ ਸਰਕਾਰ ਨੇ ਪੰਜਾਬ ਦੇ ਵਿੱਚ ਖਨਨ ਵਿਵਸਥਾ ਦੇ ਵਿੱਚ ਇਤਿਹਾਸਕ ਬਦਲਾਅ ਕਰਦੇ ਹੋਏ ਪਾਰਦਰਸ਼ੀ ਆਨਲਾਈਨ ਨਿਲਾਮੀ ਸ਼ੁਰੂ ਕੀਤੀ ਹੈ। ਇਸ ਦੇ ਨਾਲ ਮਾਫੀਆ ਰਾਜ ਖਤਮ ਹੋਵੇਗਾ ਤੇ ਸਰਕਾਰ ਨੂੰ ਸਿੱਧਾ ਰਾਜਸਵ ਮਿਲਣਾ ਸ਼ੁਰੂ ਹੋ ਜਾਵੇਗਾ। ਦਾਮਾਂ ਤੇ ਆਧਾਰਿਤ ਬੋਲੀ, ਨਕਲੀ ਠੇਕੇਦਾਰ ਬਾਹਰ ਹੋਣਗੇ। ਪੁਰਾਣੀ ਭ੍ਰਿਸ਼ਟ ਨਿਲਾਮੀ ਪ੍ਰਣਾਲੀ ਨੂੰ ਖਤਮ ਕਰਕੇ ਹੁਣ ਦਾਮਾਂ ਦੇ ਆਧਾਰ ਦੇ ਉੱਤੇ ਬੋਲੀ ਲਾਗੂ ਕੀਤੀ ਗਈ ਹੈ। ਤਾਂ ਇਸ ਨਾਲ ਨਕਲੀ ਬੋਲੀਦਾਰ ਬਾਹਰ ਹੋ ਜਾਣਗੇ ਤੇ ਸਿਰਫ ਗੰਭੀਰ ਤੇ ਇਮਾਨਦਾਰ ਲੋਕਾਂ ਨੂੰ ਹੀ ਕੰਮ ਮਿਲੇਗਾ। ਅਗਾਊਂ ਭੁਗਤਾਨ ਦੇ ਨਾਲ ਗੈਰ ਕਾਨੂੰਨੀ ਖਨਨ ਦੇ ਉੱਤੇ ਲਗਾਮ ਲੱਗੇਗੀ। ਨਵੀਂ ਵਿਵਸਥਾ ਦੇ ਵਿੱਚ ਅਗਾਊਂ ਭੁਗਤਾਨ ਤੇ ਪਹਿਲਾਂ ਤੋਂ ਹੀ ਰਾਇਲਟੀ ਜਮ੍ਹਾਂ ਕਰਵਾਉਣਾ ਲਾਜ਼ਮੀ ਕੀਤਾ ਗਿਆ। ਇਸ ਦੇ ਨਾਲ ਸਰਕਾਰ ਦਾ ਨੁਕਸਾਨ ਰੁਕਿਆ ਹੈ ਤੇ ਗੈਰ ਕਾਨੂੰਨੀ ਖਨਨ ਦੇ ਉੱਤੇ ਪ੍ਰਭਾਵਸ਼ਾਲੀ ਕੰਟਰੋਲ ਹੋਵੇਗਾ। ਪੰਜ ਸਾਲਾਂ ਦਾ ਪੱਟਾ, ਸੌ ਪਲੱਸ ਨਵੀਆਂ ਸਾਈਟਾਂ ਨਿਲਾਮੀ ਦੇ ਵਿੱਚ ਹੋਣਗੀਆਂ। ਹੁਣ ਵਾਤਾਵਰਣੀ ਮਨਜ਼ੂਰੀ ਦੀ ਜ਼ਿੰਮੇਵਾਰੀ ਬੋਲੀ ਲਗਾਉਣ ਵਾਲੇ ਦੀ ਹੋਵੇਗੀ। ਖਨਨ ਪੱਟੇ ਦੀ ਮਿਆਦ ਪੰਜ ਸਾਲ ਕਰ ਦਿੱਤੀ ਗਈ ਹੈ ਤੇ ਚਰਨਬੱਧ ਤਰੀਕੇ ਦੇ ਨਾਲ ਸੌ ਤੋਂ ਵੱਧ ਨਵੀਆਂ ਸਾਈਟਾਂ ਨਿਲਾਮੀ ਦੇ ਵਿੱਚ ਲਿਆਂਦੀਆਂ ਜਾਣਗੀਆਂ। C R M S, L M S ਦੇ ਨਾਲ ਖਨਨ ਸੈਕਟਰ ਦੇ ਵਿੱਚ ਪਾਰਦਰਸ਼ਿਤਾ ਆਏਗੀ। C R M S ਤੇ ਐਲ ਐਮ ਐਸ ਵਰਗੀਆਂ ਨਵੀਆਂ ਪ੍ਰਣਾਲੀਆਂ ਨਾਲ ਇਹ ਸੁਧਾਰ ਪੰਜਾਬ ਦੇ ਖਨਨ ਸੈਕਟਰ ਦੀ ਤਸਵੀਰ ਬਦਲ ਦੇਣਗੇ। ਗੈਰ ਕਾਨੂੰਨੀ ਖਨਨ ਰੁਕੇਗਾ, ਇਕੱਠੇਦਾਰੀ ਖਤਮ ਹੋ ਜਾਵੇਗੀ ਤੇ ਖਣਿਜ ਸਰੋਤਾਂ ਦੀ ਵਰਤੋਂ ਹੁਣ ਮਾਫੀਆ ਨਹੀਂ ਸਗੋਂ ਲੋਕਾਂ ਦੇ ਹਿੱਤ ਵਿੱਚ ਹੋਵੇਗੀ।